ਅੱਜ ਤਲਵੰਡੀ ਮਲਿਕ ਵਿੱਚ MLA ਰਜਿੰਦਰ ਸਿੰਘ ਵੱਲੋਂ ਅਠਾਰਾਂ ਫੁੱਟੀ ਸੜਕ ਦਾ ਉਦਘਾਟਨ ਕੀਤਾ ਗਿਆ। ਇਹ ਸੜਕ ਨਰੈਣਗੜ੍ਹ ਤੋਂ ਤਲਵੰਡੀ ਵਿੱਚੋਂ ਦੀ ਲੰਘਦੀ ਹੋਈ ਗਾਜੇਵਾਸ ਰੋਡ ਨਾਲ ਮਿਲਾਈ ਜਾਣੀ ਹੈ। ਉਹਨਾਂ ਆਖਿਆ ਕਿ ਜੋ ਸਰਕਾਰ ਵੱਲੋਂ ਆਰਡੀਨੈਂਸ ਬਣਾਇਆ ਗਿਆ ਹੈ, ਉਹ ਬਿਲਕੁਲ ਕਿਸਾਨਾਂ ਵਿਰੁੱਧ ਹੈ ਅਤੇ ਕਿਸਾਨਾਂ ਦਾ ਘਾਣ ਕਰਨ ਵਾਲਾ ਹੈ। ਉਹਨਾਂ ਆਖਿਆ ਕਿ ਅੱਜ ਪਿੰਡ ਵਿੱਚ ਸਰਕਾਰੀ ਡਿਸਪੈਂਸਰੀ ਦਾ ਉਦਘਾਟਨ ਵੀ ਕੀਤਾ ਗਿਆ। ਪਿੰਡ ਵਿੱਚ ਸਟੇਡੀਅਮ ਲਈ ਲਾਈਟਾਂ ਵੀ ਦਿੱਤੀਆਂ ਗਈਆਂ। ਉੱਥੇ ਮੌਕੇ ਤੇ ਹਾਜ਼ਰ ਸਰਪੰਚ ਪ੍ਰਿਤਪਾਲ ਸਿੰਘ, ਚੇਅਰਮੈਨ ਲਖਵਿੰਦਰ ਸਿੰਘ ਮੌਜੂਦ, ਯਾਦਵਿੰਦਰ ਸਿੰਘ, ਕਿਰਨਾ ਸਿੰਘ, ਜੱਸ ਸਿੰਘ ਅਤੇ ਹੋਰ ਪਿੰਡ ਵਾਲਿਆਂ ਵੱਲੋਂ MLA ਰਜਿੰਦਰ ਸਿੰਘ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਤਲਵੰਡੀ ਤੋਂ ਸਰਬਜੀਤ ਦੀ ਰਿਪੋਰਟ।
Snow Music Studio. Snow Music Studio. Snow Music Studio. Snow Music Studio. Snow Music Studio.
Sir, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ।
ਉੱਥੇ ਬੈਠ ਕੇ
ਇਹ ਕਰ ਲੈਣ ਦੋ ਬਾਈਟ।
ਅੱਛਾ ਸਰ, ਜਿਹੜੀ ਸੜਕ ਤੁਸੀਂ ਬਣਾਉਣ ਲੱਗ ਰਹੇ ਤੇ ਕਿੰਨਾ ਖਰਚਾ ਰਿਹਾ ਟੋਟਲ? ਇਹ ਕਿੰਨੇ ਦੀ ਲਾਗਤ ਨਾਲ ਬਣ ਰਹੀ ਹੈਗੀ?
ਇਹ ਹੈਗੀ ਹੈ ਜੀ ਚਾਰ ਕਿਲੋਮੀਟਰ ਪੁਆਇੰਟ ਦੋ ਹੈਗੀ ਹੈ।
ਹਾਂਜੀ।
ਇਹ ਦਸ ਫੁੱਟ ਤੋਂ ਅਸੀਂ ਅਠਾਰਾਂ ਫੁੱਟ ਹੀ ਬਣਾ ਰਹੇ ਹਾਂ, ਬੜੀ ਪੁਰਾਣੀ ਮੰਗ ਸੀ।
ਠੀਕ ਹੈ ਜੀ।
ਤੇ ਤਕਰੀਬਨ ਇਹਦੇ ਤੇ ਦੋ ਕਰੋੜ ਦਸ ਲੱਖ ਰੁਪਏ ਖਰਚਾ ਆਉਣਾ।
ਹਾਂਜੀ।
ਤੇ ਵੱਡੀ ਮੰਗ ਸੀ ਲੋਕਾਂ ਦੀ, ਹਾਲਾਤ ਵੀ ਤੁਸੀਂ ਦੇਖਿਆ ਬੜੇ ਹਾਲਾਤ ਖਰਾਬ ਸੀਗੇ, ਉਹ ਬਣਨ ਨੂੰ ਜਾਰੀ ਹੈਗੀ ਹੈ। ਔਰ ਇਸ ਦੇ ਨਾਲ ਹੀ ਸਾਡਾ ਆਲਮਪੁਰ ਖੱਤਰੀਵਾਲ ਵਾਲਾ ਜਿਹੜਾ ਉਹ ਵੀ ਹੈਗੀ ਹੈ, ਇਹ ਪੀ ਡਬਲਿਊ ਡੀ ਬਣਾ ਰਿਹਾ, ਉਹ ਮੰਡੀ ਬੋਰਡ ਬਣਾ ਰਿਹਾ।
ਜੋ ਸਰ ਖੇਤੀ ਆਰਡੀਨੈਂਸ ਸਰਕਾਰ ਵੱਲੋਂ ਪਾਸ ਕੀਤੇ ਗਏ ਨੇ, ਇਹਦੇ ਬਾਰੇ ਕੁਝ ਕਮੈਂਟ ਕਰਨਾ ਚਾਹੋਗੇ?
ਉਹ ਤਾਂ ਤੁਸੀਂ ਕੱਲ੍ਹ ਹੀ ਦੇਖ ਲਿਆ ਜਿਸ ਤਰ੍ਹਾਂ ਸਾਡੇ ਕਿਸਾਨ ਯੂਨੀਅਨ ਖਾਲੀ ਹੱਥ ਉੱਥੇ ਤੋਂ ਵਾਪਸ ਆਈਆਂ।
ਹਾਂਜੀ।
ਤੇ ਬਿਲਕੁਲ ਬੀਜੇਪੀ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਕਿਸਾਨ ਵਿਰੋਧੀ ਚਿਹਰਾ, ਜਿਹੜਾ ਪੰਜਾਬ ਵਿਰੋਧੀ ਚਿਹਰਾ, ਉਹ ਨੰਗਾ ਹੋ ਗਿਆ ਬਿਲਕੁਲ। ਜਿਸ ਤਰੀਕੇ ਦੇ ਨਾਲ ਅੱਧੀ ਰਾਤ ਨੂੰ ਇਹਨਾਂ ਨੇ ਇਹ ਕਾਲੇ ਕਾਨੂੰਨ ਪਾਸ ਕੀਤੇ ਹੈ। ਇਹ ਜਿਹੜੀਆਂ ਇਹ ਸੜਕਾਂ ਬਣ ਰਹੀਆਂ, ਇਹ ਉਹਦੇ ਨਾਲ ਹੀ ਬਣ ਰਹੀਆਂ। ਇਹਨਾਂ ਦੇ ਹੀ ਨਿਗਾਹ ਉਹਨਾਂ ਦੀ ਵੀ ਆਹ ਡਿਵੈਲਪਮੈਂਟ ਆ, ਵਿਕਾਸ, ਕਿਸਾਨ ਕਿਸਾਨੀ ਦਾ ਉਹਨਾਂ ਨੇ ਸੌਦਾ ਕਰ ਲਿਆ, ਜਿਹੜਾ ਵੱਡਾ ਪੂੰਜੀਪਤੀ ਹੈਗੇ ਸਾਰੇ ਪੰਜਾਬ ਦੀ। ਸੋ ਇਹ ਕੱਲ੍ਹ ਜਿਹੜਾ ਆਇਆ ਬੜਾ ਮੰਦਭਾਗਾ ਜੀ, ਬੜਾ ਵਧੀਆ ਮੌਕਾ ਸੀ ਇੱਕ, ਫਿਰ ਉਹਨਾਂ ਨੂੰ ਮੌਕਾ ਮਿਲਿਆ ਸੀ ਵੀ ਉਹਨਾਂ ਨਾਲ ਕਿਸਾਨ ਜਥੇਬੰਦੀਆਂ ਨਾਲ ਕਰਕੇ ਬੜੀ ਵੱਡੀ ਉਮੀਦ ਸੀ ਵੀ ਕਿਸੇ ਨਾ ਕਿਸੇ ਪਾਸੇ ਗੱਲ ਲੱਗੂਗੀ, ਔਰ ਬਿਲਕੁਲ ਜਿਸ ਤਰ੍ਹਾਂ ਉਹ ਬੇ ਬੇਸਿੱਟਾ ਜਿਹੜੀ ਮੀਟਿੰਗ ਹੈ ਹੋਈ ਹੈ ਤੇ ਸਾਡੇ ਕਿਸਾਨ ਭਰਾ ਖਾਲੀ ਹੱਥ ਆਏ ਹੈ, ਬਹੁਤ ਹੀ ਦੁੱਖ ਵਾਲੀ ਗੱਲ ਹੈ।
ਇੱਕ ਨਾ ਜੀ ਭਾਖੜਾ ਪੁਲ ਦਾ ਜਿਹੜਾ ਕੰਮ ਹੈਗਾ, ਉਹ ਕਾਫੀ ਟਾਈਮ ਤੋਂ ਥੋੜਾ ਲਟਕਿਆ ਹੋਇਆ ਹੈਗਾ, ਉਹਦੇ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਕਰਨੀ ਪੈ ਰਹੀ ਹੈਗੀ।
ਕਿਹੜੇ ਦੀ ਗੱਲ ਕਰ ਰਹੇ ਹੋ?
ਜਿਹੜੀ ਸਮਾਨ ਵਾਲੀ ਭਾਖੜਾ ਉਹ ਚੱਲ ਰਹੀ ਹੈ ਉਹ ਪੁਲ।
ਹਾਂ ਹਾਂ ਉਹ ਥੋੜ੍ਹਾ ਜਿਹਾ ਦੇਖੋ ਕੋਵਿਡ ਸੀਗਾ, ਜਿਹੜਾ ਕਰੋਨਾ ਆਇਆ ਨਾ, ਇਹਨੇ ਸਾਡੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡੀ ਵਿਘਨ ਪਿਆ ਹੈਗਾ।
ਹਾਂਜੀ।
ਅਫਸਰਾਂ ਨੂੰ ਹੋ ਗਿਆ, ਸਾਡੇ ਜਿੰਨੇ ਅਫਸਰ ਸੀ ਸਮਾਣੇ ਦੇ ਸਾਰਿਆਂ ਨੂੰ ਹੋ ਗਿਆ। ਮੈਨੂੰ ਕਰੋਨਾ ਹੋ ਕੇ ਹਟਿਆ ਸੀ, ਲੋਕਾਂ ਦੇ ਵਿੱਚ ਸੀ, ਵੀਹ ਦਿਨ ਮੈਂ ਅੰਦਰ ਪਿਆ ਰਿਹਾ। ਸੋ ਇਸ ਕਰਕੇ ਬੜੀ ਦਿੱਕਤ ਆਈ ਹੈਗੀ ਹੈ। ਆਉਣ ਵਾਲੀ ਹੁਣ ਜਿਹੜਾ ਮਾਹੌਲ ਹੈ, ਡਿਵੈਲਪਮੈਂਟ ਅਸੀਂ ਪੂਰੀ ਸਪੀਡ ਨਾਲ ਕਰਾਂਗੇ। ਇਸ ਤੋਂ ਬਾਅਦ ਹੀ ਅੱਜ ਅਸੀਂ ਬਹੁਤ ਵੱਡੀ ਮੰਗ ਸੀ ਕਰਹਾਲੀ ਤੋਂ ਨਵਾਂ ਗਰਾਉਂ, ਉੱਥੇ ਵੀ ਸਵਾ ਚਾਰ ਕਰੋੜ ਰੁਪਈਏ ਦਾ ਪ੍ਰੋਜੈਕਟ ਅੱਜ ਉਹ ਪਾਸ ਹੋ, ਅੱਜ ਅਸੀਂ ਉਹਦਾ ਉਦਘਾਟਨ ਕਰਨ ਜਾ ਰਹੇ ਹਾਂ। ਅਤੇ ਬਾਕੀ ਜਿਹੜੀਆਂ ਸੜਕਾਂ ਦਾ ਕੰਮ ਹੈ ਬਹੁਤ ਸਪੀਡ ਨਾਲ, ਪਿੰਡਾਂ ਦਾ ਕੰਮ ਬਹੁਤ ਸਪੀਡ ਨਾਲ, ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀਆਂ ਪੰਚਾਇਤਾਂ, ਜਿੰਨੀਆਂ ਉਹਨਾਂ ਦੀਆਂ ਮੰਗਾਂ, ਅਸੀਂ ਬਹੁਤ ਖੁੱਲ੍ਹੇ ਦਿਲ ਨਾਲ ਉਹਨਾਂ ਨੂੰ ਗ੍ਰਾਂਟ ਦੇਣ ਨੂੰ ਜਾ ਰਹੇ ਹਾਂ। ਅਤੇ ਆਉਣ ਵਾਲਾ ਮੇਰਾ ਖਿਆਲ ਇਹ ਜਿਹੜਾ ਸਾਲ ਹੈਗਾ, ਕੋਈ ਡਿਵੈਲਪਮੈਂਟ ਦਾ ਇਹੋ ਜਿਹਾ ਕੰਮ ਨਹੀਂ ਹੋਊਗਾ ਜਿਹੜਾ ਸਮਾਣੇ 'ਚ ਰਹਿ ਜਾਊਗਾ। ਅਸੀਂ ਪੂਰੇ ਡਿਵੈਲਪਮੈਂਟ ਕਰਾਂਗੇ।
ਸਰ, ਇਹ ਜਿਹੜਾ ਤੁਸੀਂ ਕੰਮ ਅੱਜ ਕੀਤਾ ਹੈਗਾ, ਇਹ ਕਿੰਨੇ ਟਾਈਮ 'ਚ ਤੁਹਾਨੂੰ ਲੱਗਦਾ ਸੀ ਪੂਰਾ ਹੋ ਜੂ?
ਇਹ ਛੇ ਮਹੀਨੇ 'ਚ, ਛੇ ਮਹੀਨੇ, ਛੇ ਮਹੀਨੇ ਦਾ ਟਾਈਮ ਫਰੇਮ ਹੈ ਇਹਦਾ, ਦੋਨੋਂ ਸੜਕਾਂ ਦਾ ਛੇ ਮਹੀਨੇ 'ਚ ਪੂਰੀਆਂ ਕਰਕੇ ਦੇਣਗੇ ਸਾਨੂੰ।
ਛੇ ਮਹੀਨੇ ਤੱਕ? ਚਲੋ thank you.
ਠੀਕ ਹੈ।
ਦਮਨ ਜੀ, ਸਾਡੇ ਬੱਗਾ ਜੀ, ਸਾਡੇ ਸੋਨੀ ਜੀ, ਧਨੋਈ ਸਾਹਿਬ, ਸਾਡੇ ਹੋਰ ਜਿੰਨੇ ਮੇਰੇ ਨਾਲ ਆਏ ਨੇ, ਸਾਰਿਆਂ ਨੇ ਉਸ ਸੜਕ ਨੂੰ ਅੱਜ ਚੌਬਾਗੀ ਕਰਨ ਦਾ ਕੰਮ ਜਿਹੜਾ ਸ਼ੁਰੂ ਕੀਤਾ। ਤੇ ਜ਼ਿਆਦਾ ਇਹ ਆ ਵੀ ਇਹ ਸੜਕ ਜਿਹੜੀ ਹੈ, ਮੈਂ ਦੱਸਦਾ ਇਹਦੇ ਬਾਰੇ ਵੀ ਉੱਨੀ ਸੌ ਸੱਤਰ ਇਕਹੱਤਰ ਵਿੱਚ ਮੇਰੇ ਪਿਤਾ ਜੀ ਨੇ ਇਹਨੂੰ ਬਣਵਾਇਆ ਸੀਗਾ। ਮੈਨੂੰ ਅੱਜ ਥੋੜਾ ਜਿਹਾ ਜ਼ਿਆਦਾ ਵੀ ਅੱਜ ਮੈਨੂੰ ਮੌਕਾ ਮਿਲਿਆ ਤੇ ਵੀ ਇਹ ਮੇਰੇ ਹੁੰਦਿਆਂ।